Sanjha Ghar ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਫਿਰ ਜੁੜ ਬੈਠੇ ਹਾਂ Sanjha Ghar ਦੇ ਵਿੱਚ ਤੇ ਅੱਜ ਮੈਂ ਗੱਲਬਾਤ ਕਰਨ ਜਾ ਰਹੀ ਹਾਂ ਜਿਹੜੀ ਕਿ ਬਹੁਤ ਹੀ ਬਹੁਤ ਹੀ ਜ਼ਿਆਦਾ ਕਾਮਨ ਕੁਐਸਚਨ ਹੁੰਦਾ ਹੈ ਸਾਡੇ ਕੋਲ ਆਉਣ ਵਾਲੇ ਭੈਣ ਭਰਾਵਾਂ ਦਾ। ਬਹੁਤ ਕਸਟਮਰ ਸਾਡੇ ਕੋਲ ਆਉਂਦੇ ਆ, ਬਹੁਤ ਭੈਣ ਭਰਾ ਸਾਨੂੰ ਮਿਲਣ ਆਉਂਦੇ ਆ। ਹਰ ਰੋਜ਼ ਇਹ ਸਿਲਸਿਲਾ ਚੱਲਦਾ ਰਹਿੰਦਾ, ਕਾਫੀ ਘੰਟਿਆਂ ਬੱਧੀ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਇਹਨਾਂ ਗੱਲਾਂ ਬਾਤਾਂ ਤੋਂ ਬਾਅਦ ਹਰ ਕੋਈ ਆਪੋ ਆਪਣੇ ਘਰ ਜਾਂਦਾ, ਕਾਫੀ ਜਣੇ ਸਾਨੂੰ ਜਾ ਕੇ ਫੀਡਬੈਕ ਵੀ ਦਿੰਦੇ ਆ। ਜਦੋਂ ਉਰੇ ਗੱਲਾਂ ਬਾਤਾਂ ਸੁਣਦੇ ਆ, ਸਾਡੇ ਸਾਂਝੇ ਘਰ ਦਾ ਪਾਰਟ ਬਣਦੇ ਆ, ਉਹ ਸਾਰੇ ਮਹਿਸੂਸ ਕਰਦੇ ਆ ਕਿ ਵਾਕਈ ਇੱਥੇ ਆ ਕੇ ਬੜਾ ਸੋਹਣਾ ਲੱਗਦਾ ਤੇ ਵਾਕਈ ਇਹ ਗੱਲਾਂ ਸੁਣ ਕੇ ਬੜਾ ਸੋਹਣਾ ਲੱਗਦਾ। ਤੇ ਉਹ ਸਾਂਝੇ ਘਰ ਦੇ ਐਨਵਾਇਰਮੈਂਟ ਨੂੰ ਸਪੈਸ਼ਲੀ ਸਾਰਿਆਂ ਨੇ ਕਿਹਾ ਕਿ ਬੜੀ ਪੋਜ਼ੀਟਿਵਿਟੀ ਫੀਲ ਹੁੰਦੀ ਹੈ ਜਦ ਅਸੀਂ ਇੱਥੇ ਆਉਂਦੇ ਹਾਂ। ਪਰ ਜਦ ਅਸੀਂ ਘਰੇ ਜਾਂਦੇ ਹਾਂ, ਸਾਡੀ ਉਹ ਚੀਜ਼ਾਂ 'ਤੇ ਗ੍ਰਿਪ ਨਹੀਂ ਰਹਿੰਦੀ ਹੈਗੀ। ਅਸੀਂ ਜੋ ਸੁਣਿਆ ਹੁੰਦਾ ਸੀ ਉਹ ਭੁੱਲਣ ਲੱਗ ਜਾਂਦੇ ਹਾਂ, ਜਾਂ ਸਾਤੋਂ ਉਹ ਇੰਪਲੀਮੈਂਟ ਹੁੰਦਾ ਹੀ ਨਹੀਂਗਾ ਕਿ ਜੋ ਅਸੀਂ ਸੁਣਿਆ ਹੋਇਆ। ਇਹ ਕਿਵੇਂ ਕਿ ਅਸੀਂ ਕਿਵੇਂ ਚੇਂਜ ਕਰੀਏ, ਜਾਂ ਸਾਡੇ ਘਰਾਂ 'ਚ ਸਿਚੁਏਸ਼ਨਸ ਕਿਉਂ ਨਹੀਂ ਚੇਂਜ ਹੋ ਰਹੀਆਂ ਜੋ ਅਸੀਂ ਚਾਹੁੰਦੇ ਹਾਂ। ਹਰ ਹਰ ਇਨਸਾਨ ਚਾਹੁੰਦਾ ਆ ਕਿ ਅਸੀਂ ਖੁਸ਼ ਰਹੀਏ, ਅਸੀਂ ਸੁਖੀ ਹੋਈਏ, ਅਸੀਂ ਸਭ ਦਾ ਭਲਾ ਮੰਗੀਏ, ਪਰ ਉਹ ਚੀਜ਼ ਹੁੰਦੀ ਨਹੀਂ। ਹਾਂ, ਜਦੋਂ ਸਾਂਝੇ ਘਰ ਦੇ ਵਿੱਚ ਆਉਂਦੇ ਆ, ਸਾਰੇ ਐਗਰੀ ਜ਼ਰੂਰ ਹੁੰਦੇ ਆ ਇਸ ਚੀਜ਼ ਦੇ ਨਾਲ। ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦੀ ਹਾਂ ਕਿ Sanjha Ghar ਦੇ ਵਿੱਚ ਅਸੀਂ ਖੁਦ ਇੱਥੇ ਰਹਿ ਰਹੇ ਹਾਂ। ਇਹਦੇ ਵਿੱਚ ਤੁਸੀਂ ਜੋ ਸਾਨੂੰ ਦੇਖਦੇ ਹੋ ਉਹੀ ਸਾਡੀ ਲਾਈਫ ਹੈ। ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਤੁਸੀਂ ਸਾਨੂੰ ਘੰਟਾ ਮਿਲੇ ਤੇ ਉਦੋਂ ਬਾਅਦ ਸਾਡੀ ਲਾਈਫ ਵੱਖਰੀ ਹੋਊ। ਕਈ ਵਾਰ ਅਸੀਂ 3-3, 4-4 ਘੰਟੇ ਵੀ ਬੈਠੇ ਰਹਿੰਦੇ ਹਾਂ, ਗੱਲਾਂ ਮਾਰਦੇ ਹਾਂ ਤੇ ਉਹੀ ਸਾਡੀ ਲਾਈਫ ਹੁੰਦੀ ਹੈ। ਜੋ ਸਾਨੂੰ ਮਿਲਦਾ ਉਹਨੂੰ ਹੱਸ ਕੇ ਮਿਲੀਦਾ, ਜੋ ਉਹਨੂੰ ਕਹਿਣਾ ਬਣਦਾ ਉਹਦੀ ਸਿਚੁਏਸ਼ਨ ਦੇ ਹਿਸਾਬ ਨਾਲ ਇੱਕ ਓਨੈਸਟ ਓਪੀਨੀਅਨ ਜਾਂ ਸੁਜੈਸ਼ਨ ਜੇ ਅਗਲੇ ਨੇ ਮੰਗੀ ਆ ਤਾਂ ਉਹ ਜ਼ਰੂਰ ਦੇਈਦੀ ਆ। ਪਰ ਹਾਂ, ਸਾਂਝੇ ਘਰ ਦੇ ਵਿੱਚ ਸਾਡੀ ਲਾਈਫ ਦਾ ਫਰਕ ਕਿਉਂ ਆ? ਕਿ ਅਸੀਂ ਜ਼ਿੰਦਗੀ ਨੂੰ ਜਿਉਣ ਦਾ ਹੌਸਲਾ ਰੱਖ ਰਹੇ ਹਾਂ, ਜੋ ਸਾਡੇ ਅੰਦਰੋਂ ਆ ਰਿਹਾ ਅਸੀਂ ਉਹ ਕਰ ਰਹੇ ਹਾਂ। ਸਾਡੀ ਜਿਹੜੀ ਲਾਈਫ ਆ, ਸਾਡੀ ਜਿਹੜੀ ਜ਼ਿੰਦਗੀ ਆ, ਇਹਦੇ ਵਿੱਚ ਦੋ ਪਾਸੇ ਨਹੀਂ ਹੈਗੇ। ਸਾਡੀ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਨਹੀਂ ਹੈਗਾ। ਅਸੀਂ ਜੋ ਕਹਿ ਰਹੇ ਹਾਂ ਉਹ ਕਰ ਰਹੇ ਹਾਂ। ਮੋਸਟਲੀ ਘਰਾਂ ਦੇ ਵਿੱਚ ਪ੍ਰੋਬਲਮ ਇਸੇ ਕਰਕੇ ਆਉਂਦੀ ਆ ਕਿ ਅਸੀਂ ਦੋ ਤਰ੍ਹਾਂ ਦੀ ਜ਼ਿੰਦਗੀ ਜਿਉਂਦੇ ਹਾਂ। ਜਦ ਅਸੀਂ ਬਾਹਰ ਜਾਂਦੇ ਹਾਂ, ਅਸੀਂ ਟਰਾਈ ਕਰਦੇ ਹਾਂ ਕਿ ਅਸੀਂ ਜੋ ਨਹੀਂ ਹਾਂ ਉਹ ਬਣ ਕੇ ਦਿਖਾਈਏ, ਇੱਕ ਫੇਕ ਜਿਹੀ ਤਰ੍ਹਾਂ ਬਣ ਕੇ ਦਿਖਾਈਏ। Sanjha Ghar ਦੇ ਵਿੱਚ ਇੱਕ ਸਲੋਗਨ ਲੱਗਿਆ ਹੋਇਆ ਕਿ ਸੱਚ ਨੂੰ ਕਬੂਲ ਕੇ ਤੁਸੀਂ ਸੱਚੇ ਹੀ ਹੋਣਾ। ਉਹ ਸਲੋਗਨ ਮੈਨੂੰ ਬੜਾ ਵਧੀਆ ਲੱਗਦਾ। ਜੇ ਕਦੇ ਮਨ ਦੇ ਵਿੱਚ ਕੋਈ ਵਲਵਲਾ ਜਿਹਾ ਉੱਠਦਾ ਤਾਂ ਮੈਨੂੰ ਉਹ ਸਲੋਗਨ ਬੜਾ ਯਾਦ ਆਉਂਦਾ ਤੇ ਉਹ ਗਰਾਊਂਡ 'ਤੇ ਲੈ ਜਾਂਦਾ, ਮੈਨੂੰ ਤਾਂ ਬੜਾ ਲੈ ਜਾਂਦਾ ਗਰਾਊਂਡ 'ਤੇ। ਸੋ ਇਹ ਚੀਜ਼ ਆ ਕਿ ਜਦ ਤੁਸੀਂ Sanjha Ghar ਦੇ ਵਿੱਚ ਕੋਈ ਮਕਸਦ ਲੈ ਕੇ ਆਉਂਦੇ ਹੋ, ਕੁਛ ਸੁਣਨ ਆਉਂਦੇ ਹੋ, ਕੁਛ ਪੁੱਛਣ ਆਉਂਦੇ ਹੋ, ਤਾਂ ਉਹਨੂੰ ਜ਼ਰੂਰ ਘਰ ਜਾ ਕੇ ਉਹ ਤੁਹਾਨੂੰ ਇੰਪਲੀਮੈਂਟ ਕਰਨਾ ਪੈਣਾ। ਉਹ ਇਹ ਚੀਜ਼ ਨਹੀਂ ਮੈਂ ਕਹਿੰਦੀ ਕਿ ਜਦ Sanjha Ghar ਦੇ ਵਿੱਚ ਆਏ, ਜਦ ਅਸੀਂ ਗੱਲ ਕਰ ਰਹੇ ਹਾਂ ਉਹਦੇ ਨਾਲ ਐਗਰੀ ਹੋਵੋ ਤੇ ਘਰ ਜਾ ਕੇ ਤੁਸੀਂ ਫਿਰ ਉਹੀ ਜਿਹੜਾ ਆਪਣਾ ਜਿਵੇਂ ਪੰਜਾਬੀ 'ਚ ਹੱਸਦੇ ਹੁੰਦੇ ਵੀ ਕੁੱਤ ਕਲੇਸ਼, ਉਹਦੇ ਹੀ ਹਿੱਸੇ ਬਣ ਜਾਓ। ਨਹੀਂ, Sanjha Ghar ਦੇ ਵਿੱਚ ਜਦ ਵੀ ਆਉਂਦੇ ਹੋ, ਜੇ ਕੋਈ ਤੁਹਾਨੂੰ ਚੇਂਜ ਲੱਗਦੀ ਹੈ ਆਪਣੇ ਆਪ ਦੇ ਵਿੱਚ ਆਈ, ਉਹ ਚੇਂਜ ਨੂੰ ਜ਼ਰੂਰ ਤੇ ਜ਼ਰੂਰ ਆਪਣੇ ਘਰ ਦੇ ਵਿੱਚ ਲੈ ਕੇ ਜਾਓ। ਸਾਡੀ ਜਿਹੜੀ ਲਾਈਫ ਆ ਉਹਦੇ ਵਿੱਚ ਅਸੀਂ ਇਹ ਰੱਖਿਆ ਹੋਇਆ ਸ਼ੁਰੂ ਤੋਂ ਕਿ ਜੇ ਕੋਈ ਇੱਕ ਦੂਜੇ ਨੂੰ ਅਸੀਂ ਵਧੀਆ ਸਲਾਹ ਦਿੰਦੇ ਹਾਂ, ਇੱਕ ਦੂਜੇ ਲਈ ਵਧੀਆ ਕੰਮ ਕਰਦੇ ਹਾਂ, ਉਹਨੂੰ ਜ਼ਰੂਰ ਐਪਰੀਸ਼ੀਏਟ ਕਰੋ। ਹੁਣ ਪ੍ਰੈਕਟੀਕਲੀ ਮੈਂ ਦੱਸ ਦਿੰਦੀ ਹਾਂ ਕਿ ਚਰਨਜੀਤ ਗਏ ਹੋਏ ਨੇ, ਮੈਂ ਇੱਕ ਦਿਨ ਵੀ ਉਹਨਾਂ ਨੂੰ ਨਹੀਂ ਕਿਹਾ ਹੈਗਾ ਕਿ ਇੱਥੇ ਔਖਾ ਲੱਗ ਰਿਹਾ। ਹਾਲਾਂਕਿ ਜਦ ਬੰਦਾ ਫਰੰਟ 'ਤੇ ਹੁੰਦਾ, ਉਹਨੇ ਸਾਰਾ ਕੁਛ ਸਾਂਭਿਆ ਹੁੰਦਾ, ਜ਼ਿੰਮੇਵਾਰੀ ਸਾਂਭੀ ਹੁੰਦੀ ਆ। ਮੈਂ ਕਦੇ ਇੱਕ ਫੋਨ ਵੀ ਨਹੀਂ ਸੀ ਚੱਕਿਆ ਅਤੇ ਹੁਣ ਦੋ ਦੋ ਫੋਨ ਸਾਂਭ ਰਹੀ ਹਾਂ, ਜ਼ਿੰਮੇਵਾਰੀ ਮੇਰੀ ਵਧੀ ਹੋਈ ਆ। ਪਰ ਇੰਨੇ ਤਕੜੇ ਹੋ ਕੇ ਉਹ ਕੰਮ ਕਰ ਰਹੇ ਆ। ਅਤੇ ਮੈਂ ਕੱਲ੍ਹ ਚਰਨਜੀਤ ਨਾਲ ਗੱਲ ਕਰ ਰਹੀ ਸੀ, ਦੋ ਤਿੰਨ ਕੰਮ ਸੀ, ਉਹ ਲਿਸਟ ਬਣਾ ਕੇ ਕੰਮ ਕੀਤੇ ਅਤੇ ਉਹਨਾਂ ਨੂੰ ਬੋਲ ਕੇ ਮੈਸੇਜ ਕੀਤਾ ਵੀ ਉਹ ਕੰਮ ਹੋ ਗਏ। ਤਾਂ ਇੰਨਾ ਸੋਹਣਾ ਉਹਨਾਂ ਦਾ ਬੈਕ ਮੈਸੇਜ ਆਇਆ ਕਿ ਮੈਨੂੰ ਲੱਗੇ ਵੀ ਜੇ ਹੋਰ ਵੀ ਪੰਜ ਸੱਤ ਕੰਮ ਹੋਣ ਤਾਂ ਕਿਹੜੀ ਵੱਡੀ ਗੱਲ ਆ। ਉਹਨਾਂ ਨੇ ਬੜਾ ਸੋਹਣਾ ਲਿਖਿਆ ਵੀ ਮੇਰੀ ਇਹ ਸਰਦਾਰਨੀ ਹੈ, ਪ੍ਰਾਊਡ ਆਫ you. ਇਹ ਗੱਲ ਇਹ ਨਹੀਂ ਕਿ ਮੈਨੂੰ ਇਹ ਮੈਂ ਤੁਹਾਨੂੰ ਕੈਮਰੇ 'ਤੇ ਦੱਸਣ ਲਈ ਕਹਿ ਰਹੀ ਹਾਂ, ਇਹ ਵਾਕਈ ਉਹਨਾਂ ਨੇ ਫੀਲ ਕਰਕੇ ਲਿਖੀ ਹੈ ਅਤੇ ਧੁਰ ਮੇਰੇ ਅੰਦਰ ਤੱਕ ਗਈ ਆ। ਸੋ ਇਹ ਚੀਜ਼ਾਂ ਅਸੀਂ ਆਪਣੇ ਘਰ ਦੇ ਵਿੱਚ ਵੀ ਅਪਣਾਈਏ। ਸਾਡੇ ਜਿਹੜੇ ਘਰਾਂ ਦੇ ਵਿੱਚ ਮੋਸਟਲੀ ਕਲੇਸ਼ਾਂ ਦਾ ਕਾਰਨ ਹੁੰਦਾ, ਅਸੀਂ ਇੱਕ ਦੂਜੇ ਨੂੰ ਐਪਰੀਸ਼ੀਏਟ ਨਹੀਂ ਕਰਦੇ। ਸਾਨੂੰ ਲੱਗਦਾ ਹੀ ਨਹੀਂ ਕਿ ਦੂਜਾ ਬੰਦਾ ਕੋਈ ਕੰਮ ਕਰ ਰਿਹਾ। ਸਿਰਫ ਜਿਵੇਂ ਬੀਇੰਗ ਏ ਮੈਨ ਉਹਨੂੰ ਲੱਗਦਾ ਕਿ ਮੈਂ ਹੀ ਕਮਾਈ ਕਰਕੇ ਲਿਆਉਣਾ, ਮੈਂ ਹੀ ਕੰਮ ਕਰਦਾ, ਜਾਂ ਔਰਤ ਨੂੰ ਲੱਗਦਾ ਮੈਂ ਹੀ ਕੰਮ ਕਰਦੀ ਹਾਂ। ਅਸੀਂ ਇੱਕ ਦੂਜੇ ਦੇ ਕੀਤੇ ਹੋਏ ਨੂੰ ਐਪਰੀਸ਼ੀਏਟ ਨਹੀਂ ਕਰਦੇ। ਅਸੀਂ ਧੰਨਵਾਦ ਦੇ ਭਾਵ 'ਚ ਆਉਂਦੇ ਹੀ ਨਹੀਂ ਗੇ ਜੋ ਸਾਡੇ ਕੋਲ ਆ। ਅਸੀਂ ਤਾਂ ਬਸ ਤਲਵਾਰਾਂ ਲਈ ਖੜ੍ਹੇ ਰਹਿੰਦੇ ਹਾਂ। ਹਾਂ, ਜਦੋਂ ਬਾਹਰ ਜਾਂਦੇ ਹਾਂ ਉਦੋਂ ਜ਼ਰੂਰ ਅਸੀਂ ਡਿਫਰੈਂਟ ਲਾਈਫ ਦਿਖਾਉਂਦੇ ਹਾਂ। ਕਈ ਘਰਾਂ ਦਾ ਸਾਨੂੰ ਵੀ ਪਤਾ ਹੁੰਦਾ ਆ ਕਿ ਇਹਨਾਂ ਦੀ ਸਿਚੁਏਸ਼ਨ ਕੀ ਆ, ਪਰ ਜਦ ਉਹ ਬਾਹਰ ਜਾਂਦੇ ਆ ਬੜੀ ਸੋਹਣੀ ਤਰ੍ਹਾਂ ਸੱਜ ਸੰਵਰ ਕੇ, ਬੜੇ ਉਹਨਾਂ ਦੀਆਂ ਪਿਕਚਰਾਂ, ਸਟੇਟਸ ਪਾਏ ਹੁੰਦੇ ਆ, ਫਿਰ ਲੱਗਦਾ ਵੀ ਕਿਹੜੀ ਚੀਜ਼ ਨੂੰ ਸੱਚ ਮੰਨਿਆ ਜਾਵੇ, ਜਿਹੜੀ ਉਹ ਘਰ ਦੀ ਸਿਚੁਏਸ਼ਨ ਆ ਉਹਨੂੰ ਜਾਂ ਇਸ ਨੂੰ। ਸੋ ਆਹੀ ਫਰਕ ਆ ਵੱਡਾ ਕਿ ਜਿਹੜੀ ਘਰਾਂ ਦੇ ਵਿੱਚ ਚੇਂਜ ਨਹੀਂ ਆ ਰਹੀ। ਚੇਂਜ ਲਿਆਉਣ ਦੀ ਜਗ੍ਹਾ 'ਤੇ ਅਸੀਂ ਚੇਂਜ ਦਿਖਾ ਰਹੇ ਹਾਂ। ਉਹ ਦਿਖਾਉਣ ਵਾਲੀ ਚੇਂਜ ਨੇ ਕਦੇ ਤੁਹਾਡੇ ਵਿੱਚ ਕੋਈ ਫਰਕ ਨਹੀਂ ਲਿਆਉਣਾ ਹੈਗਾ। ਅਸੀਂ ਮੰਨੀਏ ਕਿ ਸਾਡੇ ਵਿੱਚ ਇਹ ਪ੍ਰੋਬਲਮ ਆ, ਔਰ ਹਰ ਦੁੱਖ ਦਾ ਕਾਰਨ ਹਰ ਬੰਦੇ ਤੋਂ ਆਪਣੇ ਆਪ ਤੋਂ ਸ਼ੁਰੂ ਹੁੰਦਾ। ਜੇ ਤੁਸੀਂ ਦੁਖੀ ਹੋ ਤਾਂ ਕੋਈ ਨਾ ਕੋਈ ਕਾਰਨ ਤੁਹਾਡੇ ਅੰਦਰ ਆ, ਜੇ ਸੁਖੀ ਵੀ ਹੋ ਤਾਂ ਕੋਈ ਨਾ ਕੋਈ ਕਾਰਨ ਤੁਹਾਡੇ ਅੰਦਰ ਆ। ਬਸ ਦੂਜਿਆਂ ਨੂੰ ਦੋਸ਼ ਦੇ ਕੇ ਦੂਜਿਆਂ ਨੂੰ ਚੇਂਜ ਕਰਨ 'ਤੇ ਅਸੀਂ ਨਿਗਾਹ ਘਟਾਈਏ, ਆਪਣੇ ਆਪ ਨੂੰ ਚੇਂਜ ਕਰੀਏ, ਕਿਉਂਕਿ ਜਦ ਆਪਣਾ ਆਪ ਚੇਂਜ ਹੋ ਗਿਆ ਸਾਰੀ ਦੁਨੀਆ ਬਦਲ ਜਾਂਦੀ ਆ। ਤੁਹਾਡੀ ਦੇਖਣ ਦੀ ਅੱਖ, ਕੰਮ ਕਰਨ ਦਾ ਤਰੀਕਾ ਜਦ ਬਦਲ ਜਾਂਦਾ ਆ, ਫਿਰ ਕੋਈ ਫਰਕ ਨਹੀਂ ਪੈਂਦਾ ਦੂਜਾ ਕੀ ਕਰਦਾ, ਕਿਉਂ ਕਰਦਾ, ਇਹ ਚੀਜ਼ਾਂ 'ਤੇ ਧਿਆਨ ਹੀ ਨਹੀਂ ਜਾਂਦਾ। ਅੱਖ ਸਾਰੀ ਦਿਹਾੜੀ ਜਦ ਆਪਣੇ ਆਪ 'ਤੇ ਰਹਿਣੀ ਆ ਕਿ ਅਸੀਂ ਕੀ ਵਧੀਆ ਕਰ ਦਈਏ, ਅਸੀਂ ਕਿਵੇਂ ਆਪਣੇ ਆਪ ਨੂੰ ਚੇਂਜ ਕਰੀਏ, ਅੱਜ ਚੇਂਜ ਕਰੀਏ ਤਾਂ ਕਿ ਸਾਡਾ ਕੱਲ੍ਹ ਵਧੀਆ ਬਣੇ। ਫਿਰ ਦੇਖਿਓ ਕਿ ਜਿਹੜੀ ਆਪਾਂ ਕਹਿੰਦੇ ਆ ਨਾ ਕਿ ਸਾਡੇ ਘਰਾਂ ਦੇ ਵਿੱਚ ਮਾਹੌਲ ਚੇਂਜ ਨਹੀਂ ਹੁੰਦਾ, ਮਾਹੌਲ ਚੇਂਜ ਹੋਊਗਾ। ਮਾਹੌਲ ਚੇਂਜ ਹੋਣਾ ਆ ਸਿਰਫ ਤੁਹਾਡੇ ਨਾਲ। ਆਪਣੇ ਆਪ ਨੂੰ ਚੇਂਜ ਕਰਨ ਦੇ ਨਾਲ ਜਿਹੜਾ ਮਾਹੌਲ ਚੇਂਜ ਹੋਣਾ ਆ, ਉਹ ਫਿਰ ਤੁਹਾਡੇ ਤੋਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਣਾ। ਜਿਹੜੀਆਂ ਗੱਲਾਂ ਜਿਵੇਂ ਕੱਲ੍ਹ ਬੀਤ ਗਈਆਂ, ਕੋਈ ਘਰ ਦੇ ਵਿੱਚ ਲੜਾਈ ਪੈ ਗਈ, ਕੋਈ ਕਲੇਸ਼ ਪੈ ਗਿਆ, ਉਹਨਾਂ ਨੂੰ ਚੱਕੀ ਨਾ ਰੱਖੋ, ਉਹਨਾਂ ਤੋਂ ਕੁਛ ਸਿੱਖੋ ਅਤੇ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਇਹ ਸਾਡੀ ਆਪਣੀ Sanjha Ghar ਦੀ ਪ੍ਰੈਕਟਿਸ ਆ। ਮੈਂ ਸਿਰਫ ਉਹੀ ਗੱਲਾਂ ਸ਼ੇਅਰ ਕਰੂੰਗੀ ਜਿਹੜੀਆਂ ਪ੍ਰੈਕਟੀਕਲੀ ਅਸੀਂ ਕਰ ਰਹੇ ਹਾਂ। ਮੈਂ ਕੋਈ ਕਿਤਾਬੀ ਗੱਲਾਂ ਨਹੀਂ, ਨਾ ਮੈਂ ਕੋਈ ਜ਼ਿਆਦਾ ਕਿਤਾਬ ਪੜ੍ਹਦੀ ਹਾਂ, ਸੋ ਉਹ ਗੱਲਾਂ ਮੇਰੇ ਤੋਂ ਹੋਣੀਆਂ ਵੀ ਨਹੀਂ ਗੀਆਂ। ਪ੍ਰੈਕਟੀਕਲੀ ਜੋ ਸਾਡੇ 'ਚ ਹੋ ਰਿਹਾ ਆ, ਜਿੱਥੇ ਕਿਤੇ ਇੱਕ ਦੂਜੇ ਨੂੰ ਕਹਿਣ ਵਾਲੀ ਗੱਲ ਆ, ਜੁਰਤ ਦੇ ਨਾਲ ਕਹੀ ਵੀ ਜਾਵੇ, ਇੱਕ ਦੂਜੇ ਦੀ ਮੰਨੀ ਵੀ ਜਾਵੇ। ਹੁਣ ਕਈ ਵਾਰ ਮੈਂ ਅਤੇ ਚਰਨਜੀਤ ਕਿਤੇ ਜਾ ਰਹੇ ਹੁੰਦੇ ਆ ਤਾਂ ਉਹ ਕਹਿੰਦੇ ਆ ਕਿ ਆਪਾਂ ਫਲਾਨੇ ਥਾਂ ਚੱਲੀਏ। ਮੇਰਾ ਕਦੇ ਮੂਡ ਹੈਗਾ, ਕਦੇ ਨਹੀਂ ਹੈਗਾ, ਕਈ ਵਾਰ ਘਰ ਦੇ ਕੰਮ ਨੇ। ਮੈਂ ਓਨੈਸਟਲੀ ਉਹਨਾਂ ਨੂੰ ਦੱਸ ਦਿੰਦੀ ਹਾਂ ਕਿ ਅੱਜ ਮੇਰਾ ਦਿਲ ਨਹੀਂ ਕਰ ਰਿਹਾ, ਪਰ ਹਾਂ ਚਲੋ ਜੇ ਤੁਹਾਡਾ ਦਿਲ ਕਰਦਾ ਮੈਂ ਤੁਹਾਡੇ ਨਾਲ ਚੱਲਦੀ ਜ਼ਰੂਰ ਹਾਂ, ਕੰਪਨੀ ਦਊਂਗੀ, ਜ਼ਰੂਰ ਜਾਂਦੀ ਹਾਂ। ਸੋ ਇੱਕ ਆਪਣੇ ਆਪ ਨਾਲ ਸੱਚੇ ਹੋਣਾ ਸਭ ਤੋਂ ਵੱਡੀ ਗੱਲ ਆ, ਨਾ ਕਿ ਫੋਰਮੈਲਿਟੀ ਦੇ ਵਿੱਚ ਦੂਹਰੀ ਲਾਈਫ ਜਿਉਣੀ।
ਜਿਹੜੀ ਅਸੀਂ ਇਹ ਦੂਹਰੀ ਲਾਈਫ ਜਿਉਂ ਰਹੇ ਹਾਂ, ਜਿਵੇਂ ਕਿ ਹੱਸਦੇ ਹੁੰਦੇ ਆ ਕਿ ਔਰਤਾਂ ਸਾਰੀਆਂ ਚੁਗਲੀਆਂ ਚਗਲੀਆਂ ਕਰਕੇ ਘੰਟਾ 2 ਘੰਟੇ ਲਾ ਕੇ ਕਹਿ ਦੇਣਗੀਆਂ, ਚੱਲ ਆਪਾਂ ਨੂੰ ਕੀ ਅਗਲੇ ਦੀ ਜ਼ਿੰਦਗੀ, ਚੱਲ ਆਪਾਂ ਨੂੰ ਕੀ ਅਗਲੇ ਦਾ ਘਰ। ਇਹ ਚੀਜ਼ਾਂ ਆ ਕਿ ਜਿਹੜੀਆਂ ਸਾਨੂੰ ਦੁਖੀ ਕਰ ਰਹੀਆਂ, ਜਿਹੜੀਆਂ ਸਾਡੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਲਿਆਉਣ ਦਿੰਦੀਆਂ। ਇੱਕ ਮੈਨੂੰ ਛੋਟੀ ਜਿਹੀ ਕਹਾਣੀ ਯਾਦ ਆ ਗਈ। ਕਹਿੰਦੇ ਵੀ ਇੱਕ ਭਿਕਸ਼ੂ ਜਿਵੇਂ ਜਾਂਦਾ ਸੀ, ਉਹਦੇ ਨਾਲ ਇੱਕ ਜਵਾਨ ਸੀ ਤੇ ਇੱਕ ਬੁੱਢਾ ਸੀਗਾ, ਸਾਧਨਾ ਕੀਤੀ ਸੀ। ਉਹ ਜਾ ਰਹੇ ਸੀ, ਨਦੀ ਪਾਰ ਕਰਨੀ ਸੀ ਤੇ ਨਦੀ ਪਾਰ ਕਰਨ ਵੇਲੇ ਇੱਕ ਜਵਾਨ ਕੁੜੀ ਸੀ, ਉਹ ਕਹਿੰਦੀ ਮੈਨੂੰ ਵੀ ਨਦੀ ਪਾਰ ਕਰਾ ਦਿਓ ਚੱਕ ਕੇ। ਤੇ ਜਿਹੜਾ ਬੁੱਢਾ ਸੀਗਾ ਭਿਕਸ਼ੂ, ਉਹ ਕਹਿੰਦਾ ਵੀ ਨਹੀਂ ਨਹੀਂ ਨਹੀਂ। ਉਹਨੇ ਸੋਚਿਆ ਕਿ ਜੇ ਮੈਂ ਇਹ ਜਵਾਨ ਕੁੜੀ ਨੂੰ ਚੱਕਿਆ, ਮੈਂ ਭਿੱਟਿਆ ਜਾਊਂਗਾ, ਮੈਂ ਐਂ ਹੋ ਜੂੰ, ਇਹ ਤਾਂ ਅਸੀਂ ਤਾਂ ਹੱਥ ਨਹੀਂ ਲਾ ਸਕਦੇ। ਤੇ ਉਹਨੇ ਜਵਾਬ ਦਿੱਤਾ। ਜਿਹੜਾ ਜਵਾਨ ਭਿਕਸ਼ੂ ਸੀ ਉਹ ਕਹਿੰਦਾ ਵੀ ਚੱਲ ਠੀਕ ਆ। ਉਹਨੇ ਉਹਨੂੰ ਮੋਢਿਆਂ ਤੇ ਚੱਕਿਆ, ਨਦੀ ਪਾਰ ਕਰਾਈ, ਉਹਨੂੰ ਲਾਹਿਆ ਤੇ ਤੁਰ ਗਏ। ਜਿਉਂ ਹੀ ਉਹ ਆਪਣੇ ਆਸ਼ਰਮ ਵੱਲ ਜਾ ਰਹੇ ਆ, ਆਸ਼ਰਮ ਕਿਲੋ 2 ਮੀਟਰ ਜੋ ਵੀ ਸੀ ਰਸਤਾ ਤੈਅ ਹੋ ਗਿਆ। ਜਿਉਂ ਹੀ ਉਹਦੇ ਨੇੜੇ ਪਹੁੰਚੇ ਤਾਂ ਜਿਹੜਾ ਬੁੱਢਾ ਭਿਕਸ਼ੂ ਸੀ ਉਹ ਕਹਿੰਦਾ ਵੀ ਮੈਂ ਜਾ ਕੇ ਤੇਰੀ ਨਾ ਸ਼ਿਕਾਇਤ ਲਾਊਂ ਵੀ ਤੂੰ ਗਲਤ ਕੰਮ ਕੀਤਾ, ਉਹ ਕੁੜੀ ਨੂੰ ਆਪਣੇ ਮੋਢਿਆਂ ਤੇ ਚੱਕਿਆ ਤੇ ਤੂੰ ਨਦੀ ਪਾਰ ਕਰਾਈ ਆ, ਕੁੜੀ ਨੂੰ ਮੋਢਿਆਂ ਤੇ ਚੱਕਿਆ। ਜਵਾਨ ਭਿਕਸ਼ੂ ਨੇ ਬੜੀ ਗੱਲ ਕਹੀ, ਕਹਿੰਦਾ ਕਿਹੜੀ ਕੁੜੀ? ਕਹਿੰਦਾ ਅੱਛਾ ਤੂੰ ਉਹ ਕੁੜੀ ਦੀ ਗੱਲ ਕਰਦਾ ਜਿਹਨੂੰ ਮੈਂ ਚੱਕ ਕੇ ਲਾਹ ਵੀ ਦਿੱਤਾ ਤੇ ਤੂੰ ਹਲੇ ਵੀ ਚੱਕੀ ਬੈਠਾ। ਸੋ ਸਾਡੇ ਵਿੱਚ ਇਹ ਜ਼ਿਆਦਾ ਪ੍ਰੋਬਲਮ ਹੈ ਕਿ ਅਸੀਂ ਗੱਲਾਂ ਨੂੰ ਚੱਕੀ ਬੈਠੇ ਰਹਿੰਦੇ ਹਾਂ, ਜਿਹੜੀ ਕੱਲ੍ਹ ਲੰਘ ਗਈ ਉਹਨੂੰ ਛੱਡਦੇ ਨਹੀਂ, ਉਹ ਤੋਂ ਕੁਛ ਸਿੱਖਦੇ ਨਹੀਂ। ਤੇ ਇਹੀ ਫਰਕ ਆ ਸਾਂਝੇ ਘਰ ਦਾ ਕਿ ਇੱਥੇ ਅਸੀਂ ਹਰ ਰੋਜ਼ ਕੰਮ ਕਰਦੇ ਹਾਂ, ਹਰ ਰੋਜ਼ ਜ਼ਿੰਦਗੀ ਦੇ ਵਿੱਚ ਵਿਚਰਦੇ ਹਾਂ ਔਰ ਹਰ ਰੋਜ਼ ਗਲਤੀਆਂ ਵੀ ਕਰਦੇ ਹਾਂ ਔਰ ਉਹ ਗਲਤੀਆਂ ਤੋਂ ਸਿੱਖਦੇ ਹਾਂ ਤੇ ਮੂਵ ਹੁੰਦੇ ਹਾਂ। ਤੇ ਦੂਜੀ ਗੱਲ ਆ, ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਕੋਈ ਇਹ ਨਹੀਂ ਦਿਖਾ ਰਹੇ ਕਿ ਸਾਡੀ ਜਿਉਣ ਵਾਲੀ ਜ਼ਿੰਦਗੀ ਹੋਰ ਆ ਤੇ ਕਹਿਣ ਵਾਲੀ ਹੋਰ ਆ। ਸਾਡੇ ਨਾਲ ਤਕਰੀਬਨ ਸਾਡੇ ਭੈਣ ਭਰਾ ਸਾਰਾ ਸਾਰਾ ਦਿਨ ਵੀ ਬੈਠੇ ਰਹਿੰਦੇ ਆ, ਉਹ ਦੇਖਦੇ ਰਹਿੰਦੇ ਆ ਕਿ ਇਹਨਾਂ ਦੀ ਲਾਈਫ ਦੇ ਵਿੱਚ ਕੀ ਹੋ ਰਿਹਾ। ਸੋ ਦਿਖਾਵੇ ਵਾਲੀ ਜ਼ਿੰਦਗੀ ਇਹ ਤਾਂ ਬਿਲਕੁਲ ਹੀ ਖਤਮ ਆ। ਸਭ ਤੋਂ ਪਹਿਲਾਂ ਜਿਹੜਾ ਆਪਣੇ ਆਪ ਨੂੰ ਸੌਖਾ ਲੱਗਦਾ, ਆਪਣੇ ਦਿਲ ਨੂੰ ਜਿਹੜੀ ਗੱਲ ਅਪੀਲ ਕਰਦੀ ਆ, ਅਸੀਂ ਉਹ ਜ਼ਿੰਦਗੀ ਜਿਉਂ ਰਹੇ ਹਾਂ। ਔਰ ਇਹ ਸਾਰੇ ਘਰਾਂ ਦੇ ਵਿੱਚ ਪੋਸੀਬਲ ਆ। ਹਰ ਇਨਸਾਨ ਉਹ ਜ਼ਿੰਦਗੀ ਜਿਉਣ ਲਈ ਆਇਆ, ਆਪਣੇ ਜੋ ਮਨ ਚ ਆਉਂਦਾ ਉਹ ਕਰਨ ਲਈ ਆਇਆ। ਪਰ ਉਹ ਕਰਨ ਤੋਂ ਬਾਅਦ ਇਹ ਜ਼ਰੂਰ ਆ ਕਿ ਉਹਦਾ ਐਨਾਲਿਸਿਸ ਕਰੇ ਕਿ ਕੀ ਉਹਦੇ ਪੋਜ਼ੀਟਿਵ, ਕੀ ਉਹਦੇ ਨੈਗੇਟਿਵ ਪੁਆਇੰਟ ਰਹੇ। ਉਸ ਤੋਂ ਬਾਅਦ ਉਹਨੂੰ ਐਜ਼ ਏ ਐਕਸਪੀਰੀਅੰਸ ਲੈ ਕੇ ਉਸ ਤੋਂ ਬਾਅਦ ਅੱਗੇ ਚੱਲੇ, ਨਾ ਕਿ ਇਸ ਗੱਲ ਤੇ ਰਵੇ ਕਿ ਹਾਂ ਜੋ ਮੈਂ ਕਹਿਤਾ ਉਹ ਠੀਕ ਆ, ਜੋ ਮੈਂ ਕਹਿਤਾ ਉਹੀ ਹੋਣਾ ਚਾਹੀਦਾ, ਮੇਰਾ ਕਿਹਾ ਕਦੇ ਗਲਤ ਨਹੀਂ ਹੁੰਦਾ।
ਇਹ ਚੀਜ਼ਾਂ ਆ ਜਿਹੜੀਆਂ ਸਾਨੂੰ ਟਾਈਮ ਦੇ ਨਾਲ ਚੇਂਜ ਕਰਨੀਆਂ ਪੈਂਦੀਆਂ। ਜਿਵੇਂ ਕਹਿੰਦੇ ਆ ਵੀ ਅੱਗੇ ਮਾਂ-ਬਾਪ ਹੀ ਸਿਆਣੇ ਹੁੰਦੇ ਸੀ, ਜੋ ਉਹ ਕਹਿ ਦਿੰਦੇ ਸੀ ਉਵੇਂ ਹੁੰਦਾ ਸੀ, ਪਰ ਹੁਣ ਅਸੀਂ ਦੇਖਿਆ ਕਿ ਹੁਣ ਸਾਤੋਂ ਮੂਹਰੇ ਵਾਲੀ ਜਨਰੇਸ਼ਨ ਸਾਤੋਂ ਜ਼ਿਆਦਾ ਸਿਆਣੀ ਆ। ਸੋ ਇਹਦੇ ਮੰਨਣ 'ਚ ਕੋਈ ਫਰਕ ਹਰਜ ਨਹੀਂ ਗਾ ਕਿ ਉਹ ਜ਼ਿਆਦਾ ਸਿਆਣੇ ਆ। ਬਹੁਤ ਚੀਜ਼ਾਂ ਨੇ, ਜਿਵੇਂ ਕੰਪਿਊਟਰ ਦਾ ਯੁੱਗ ਆ ਗਿਆ, IT ਆ ਗਈ ਆ, ਇਹ ਚੀਜ਼ਾਂ ਸਾਨੂੰ ਆਉਂਦੀਆਂ ਹੀ ਨਹੀਂ ਗੀਆਂ ਅਤੇ ਸਾਡੇ ਬੱਚੇ ਬੜੀ ਸੋਹਣੀ ਤਰ੍ਹਾਂ ਸਾਨੂੰ ਸਿਖਾਉਂਦੇ ਆ। ਅਤੇ ਹੋਰ ਵੀ ਕਾਫੀ ਕੁਛ ਆ ਲਾਈਫ ਦੇ ਵਿੱਚ ਜਿਹੜਾ ਉਹਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ। ਅਤੇ ਮੰਨਣ 'ਚ ਹਰਜ ਕੀ ਆ, ਅਸੀਂ ਸੌਖੇ ਹੀ ਹੋਣਾ ਕਿ ਸਾਨੂੰ ਆਉਂਦਾ ਨਹੀਂ, ਉਹਨਾਂ ਤੋਂ ਸਿੱਖ ਲਓ ਜਾਂ ਉਹ ਕਰ ਦੇਣਗੇ। ਅਤੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਜੇ ਅਸੀਂ ਦਿਨ ਦੇ ਵਿੱਚ ਜੇ ਅਸੀਂ ਇੱਕ ਗੱਲ ਨੂੰ ਮੰਨ ਕੇ ਵੀ ਚੇਂਜ ਕਰ ਲਈਏ ਨਾ, ਤੇ ਲਾਈਫ ਬਹੁਤ ਬਹੁਤ ਜ਼ਿਆਦਾ ਸੌਖੀ ਆ। Sanjha Ghar ਦੇ ਵਿੱਚ ਜਦ ਵੀ ਆਉਂਦੇ ਹੋ, ਕੋਈ ਨਾ ਕੋਈ ਜ਼ਰੂਰ ਤੁਹਾਨੂੰ ਪੋਜ਼ੀਟਿਵ ਚੀਜ਼ ਲੱਭਦੀ ਹੋਊਗੀ। ਉਹਨੂੰ ਇੱਥੋਂ ਲੈ ਕੇ ਜਾਓ, ਆਪਣੇ ਘਰ ਦੇ ਵਿੱਚ ਅਪਲਾਈ ਕਰੋ, ਇੰਪਲੀਮੈਂਟ ਕਰੋ, ਉਹਦੇ ਰਿਜ਼ਲਟ ਦੇਖੋ। ਅਤੇ ਸਭ ਤੋਂ ਪਹਿਲਾਂ ਆਪਣੇ ਆਪ 'ਤੇ ਧਿਆਨ ਮਾਰ ਕੇ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੋ। ਇਹੀ ਹੈ ਜ਼ਿੰਦਗੀ ਦਾ ਅਸਲੀ ਨੁਕਤਾ ਅਤੇ ਸੌਖੇ ਰਵੋਗੇ। ਸੱਚ ਨੂੰ ਕਬੂਲ ਲਓ, ਸੱਚੇ ਹੀ ਹੋਵੋਗੇ। ਧੰਨਵਾਦ।